ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਗੁਰਮੁਖ ਗੁਰਸਿੱਖਾਂ ਨੂੰ ਬੇਨਤੀ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਪਿਛਲੇ ਦਿਨ ਜੋ ਅਮਰੀਕਾ ਵਿੱਚ ਦੀਵਾਨ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਭੈ ਨਾ ਰੱਖਦਿਆਂ ਹੋਇਆਂ ਪ੍ਰਚਾਰਕਾਂ ਨੂੰ, ਸਤਿਗੁਰਾਂ ਦੀ ਬਖਸ਼ਿਸ਼ ਕੀਤੇ ਹੋਏ ਕਕਾਰਾਂ ਨੂੰ, ਦਾੜ੍ਹੇ ਨੂੰ, ਕੇਸਾਂ ਨੂੰ ਜਿਹੜਾ ਮਾੜਾ ਕਿਹਾ ਹੈ, ਇਹ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਅਤੇ ਮੈਂ ਬੇਨਤੀ ਕਰਾਂ ਪੰਥ ਨੂੰ, ਦੁਨੀਆ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਮਲੂਕੇ ਵਰਗੇ ਜੰਮੇ ਅਤੇ ਮਰ ਗਏ ਇਹੋ ਜਿਹੇ ਗੰਦਗੀ ਦੇ ਕੀੜੇ, ਅਤੇ ਜਿਨ੍ਹਾਂ ਦਾ ਬਹਾਨਾ ਬਣਾ ਕੇ ਇਹ ਗੁਰਮੁਖ ਪ੍ਰਚਾਰਕਾਂ ਦੇ ਉੱਤੇ ਜਿਹੜਾ ਦੋਸ਼ ਲਾਇਆ ਭਾਈ ਰਣਜੀਤ ਸਿੰਘ ਨੇ, ਇਹ ਬੇਬੁਨਿਆਦ ਆ। ਇਸ ਤੋਂ ਪਹਿਲਾਂ ਬਹੁਤ ਵਾਰੀ ਪੰਥ ਦੇ ਵਿੱਚ ਬੇਨਤੀ ਕੀਤੀ ਗਈ ਹੈ। ਮਰਿਆਦਾ ਵਿਗਾੜੀ ਉੱਨੀ ਸੌ ਬਾਈ ਵਿੱਚ ਤੇਜਾ ਸਿੰਘ ਭਸੌੜੀਏ ਨੇ ਸਤਿਗੁਰਾਂ ਦੀ ਬਾਣੀ ਦੇ ਅੰਗ ਭੰਗ ਕੀਤੇ, ਹੋਰ ਵੀ ਉਹਨੇ ਬਹੁਤ ਗਲਤੀਆਂ ਕੀਤੀਆਂ, ਗੁਰਮੰਤਰ, ਮੂਲ ਮੰਤਰ ਅਤੇ ਅੰਮ੍ਰਿਤ ਸੰਚਾਰ ਦੀ ਮਰਿਆਦਾ, ਜਿਸ ਤੋਂ ਬਾਅਦ ਉਹਨੂੰ ਪੰਥ ਵਿੱਚੋਂ ਛੇਕਿਆ ਵੀ ਗਿਆ ਹੈ। ਆਪ ਜੀ ਭਲੀ ਭਾਂਤ ਜਾਣੂ। ਅਤੇ ਬਹੱਤਰ ਨੰਬਰ ਪੇਜ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪੰਜਾਹ ਸਾਲਾ ਇਤਿਹਾਸ ਵਿੱਚ ਤੁਸੀਂ ਇਹ ਚੀਜ਼ਾਂ ਪੜ੍ਹ ਸਕਦੇ ਹੋ, ਬਹੱਤਰ ਤੋਂ ਲੈ ਕੇ ਅਠੱਤਰ ਤੱਕ ਸਾਰਾ ਕੁਛ ਹੀ। ਅਤੇ ਉਸ ਤੋਂ ਬਾਅਦ ਸਮੇਂ-ਸਮੇਂ 'ਤੇ ਬਹੁਤ ਸਾਰਿਆਂ ਨੇ ਪੰਥ ਦੇ ਉੱਤੇ ਹਮਲੇ ਕੀਤੇ ਆ। ਅਤੇ ਮੈਂ ਭਾਈ ਰਣਜੀਤ ਸਿੰਘ ਨੂੰ ਚੇਤਾ ਦਿਵਾਉਣਾ ਚਾਹੁੰਦਾ ਕਿ ਉਹਦੇ ਸਾਥੀਆਂ ਨੇ ਦਰਸ਼ਨ ਰਾਗੀ, ਸਰਬਜੀਤ ਧੁੰਦਾ, ਪੰਥਪ੍ਰੀਤ ਘੱਗਾ, ਥਾਈਲੈਂਡ ਵਾਲਾ ਅਤੇ ਸਭ ਤੋਂ ਪਹਿਲਾਂ ਸਪੋਕਸਮੈਨ ਨੇ ਇਹ ਮਾੜੇ ਕਾਰਨਾਮੇ ਕੀਤੇ ਆ। ਅਤੇ ਭਾਈ ਰਣਜੀਤ ਸਿੰਘ ਜੀ, ਤੁਸੀਂ ਉਹਨਾਂ ਦਾ ਸਾਥ ਕਿਉਂ ਦੇਣ ਡਏ? ਤੁਸੀਂ ਉਹਨਾਂ ਬਾਰੇ ਜ਼ੁਬਾਨ ਕਿਉਂ ਨਹੀਂ ਖੋਲ੍ਹਦੇ? ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਨੂੰ ਬੇਨਤੀਆਂ ਕਰੀਦੀਆਂ ਅਤੇ ਸੰਗਤਾਂ ਦੁਨੀਆ ਦੇ ਵਿੱਚ ਤਾਂ ਪਹਿਲਾਂ ਹੀ ਬੜੀ ਅਸ਼ਾਂਤੀ ਹੈ, ਬਾਹਰ ਬਹੁਤ ਮਨ ਦੁਖੀ ਹੁੰਦੇ ਹੈ। ਕਥਾ ਕੀਰਤਨ ਸੰਗਤਾਂ ਸੁਣਨ ਆਉਂਦੀਆਂ ਸ਼ਾਂਤੀ ਵਾਸਤੇ, ਗੁਰੂ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ, ਨਾ ਕਿ ਖਬਰਾਂ ਸੁਣਨ ਲਈ ਜਾਂ ਇਹੋ ਜਿਹੀਆਂ ਚੀਜ਼ਾਂ। ਮੇਰੀ ਬੇਨਤੀ ਹੈ ਕਿ ਤੁਸੀਂ ਗੁਰਬਾਣੀ ਦੀ ਕਥਾ ਕਰਨੀ ਸਿੱਖੋ, ਆਪਣੀਆਂ ਮਨਮਰਜ਼ੀਆਂ ਨਾ ਬੋਲੋ। ਪੰਥ ਦੇ ਵਿੱਚ ਪਹਿਲਾਂ ਹੀ ਬਹੁਤ ਵਿਗਾੜ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੈ ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਖਤਰਾ ਮਹਿਸੂਸ ਹੁੰਦਾ। ਅਤੇ ਤੁਹਾਨੂੰ ਬੇਨਤੀ ਹੈ ਕਿ ਸਹੀ ਆਪਣੀ ਜ਼ੁਬਾਨ ਵਰਤੋ, ਸਤਿਗੁਰੂ ਦੀ ਜਸ ਵਡਿਆਈ ਮਹਿਮਾ ਸਮਝਾਓ, ਇਤਿਹਾਸ ਸੁਣਾਓ, ਗੁਰਬਾਣੀ ਦੇ ਅਰਥ ਸੁਣਾਓ, ਮਨਮਰਜ਼ੀਆਂ ਨਾ ਬੋਲੀ ਜਾਓ। ਜੇ ਕਿਸੇ ਦਾ ਨਾਮ ਲੈਣਾ ਤਾਂ ਪ੍ਰਚਾਰਕ ਦਾ ਸਿੱਧਾ ਨਾਮ ਲੈ ਕੇ ਗੱਲ ਕਹੋ ਜੇ ਹਿੰਮਤ ਹੈਗੀ ਹੈ। ਐਵੇਂ ਸਮੂਹ ਪ੍ਰਚਾਰਕਾਂ ਦੇ ਉੱਤੇ ਇਹ ਗੱਲਾਂ ਕਹਿ ਕੇ, ਲਾਹਨਤਾਂ ਪਾ ਕੇ ਤੁਸੀਂ ਲੋਕ ਪਰਲੋਕ ਆਪਣਾ ਵਿਗਾੜ ਰਹੇ ਜੇ, ਪੰਥ ਦਾ ਕੋਈ ਪ੍ਰਚਾਰ ਨਹੀਂ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।